ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਣ ਕਰੋ ਤੁਧ ਉਪਰੈ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਬੋਲਤੇ ਤੁਮ ਬਖਸ਼ਣ ਹਾਰੇ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਪੈਰ ਪੈਰ ਤੇ ਗਲਤੀਆਂ ਕਰਦਾ, ਪਰ ਉਹ ਪ੍ਰਮਾਤਮਾ ਬਖਸ਼ੰਦ ਹੈ। ਜਦੋਂ ਮਿਹਰ ਦੇ ਘਰ ਵਿੱਚ ਆ ਜੇ, ਸਾਰੀਆਂ ਗਲਤੀਆਂ ਭੁਲਾ ਕੇ ਆਪਣੇ ਬੱਚੇ ਨੂੰ ਆਪਣੇ ਗਲ ਨਾਲ ਲਾ ਲੈਂਦਾ। ਗੁਰਮੁਖ ਪਿਆਰਿਓ, ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੈਂ ਮੁੜ ਸਿੱਖੀ ਵੱਲ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਇਸ ਪ੍ਰੋਗਰਾਮ ਦੇ ਵਿੱਚ ਉਹ ਗੁਰਮੁਖ ਪਿਆਰੇ ਆਪ ਜੀ ਦੇ ਰੂਬਰੂ ਕਰਦੇ ਹਾਂ ਜਿਨ੍ਹਾਂ ਦੇ ਜੀਵਨ ਦੇ ਵਿੱਚ ਕੋਈ ਸਮਾਂ ਸੀ ਮਨਮੁਖਤਾ ਹਾਵੀ ਸੀ, ਗੁਰੂ ਦੇ ਬਾਣੇ ਤੋਂ ਦੂਰ ਸਨ, ਗੁਰੂ ਦੀ ਬਾਣੀ ਤੋਂ ਦੂਰ ਸਨ, ਪਰ ਅਕਾਲ ਪੁਰਖ ਨੇ ਐਸੀ ਬਖਸ਼ਿਸ਼ ਕੀਤੀ ਕਿ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੇ, ਖੰਡੇ ਬਾਟੇ ਤੇ ਪੌਲ ਛਕ ਕੇ ਗੁਰੂ ਵਾਲੇ ਬਣੇ। ਐਸੇ ਹੀ ਗੁਰਮੁਖ ਪਿਆਰੇ ਅੱਜ ਆਪ ਜੀ ਦੇ ਰੂਬਰੂ ਕਰਨ ਜਾ ਰਹੇ ਹਾਂ ਭਾਈ ਸਾਹਿਬ ਭਾਈ ਗੁਰਪਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਤੁਸੀਂ ਖਾਲਸਾ ਮੱਲੇ ਵਾਲੇ ਦੇ ਨਾਮ ਦੇ ਨਾਲ ਜਾਣਦੇ ਹੋ। ਪੰਥ ਦੇ ਮਹਾਨ ਢਾਡੀ ਖਾਲਸਾ ਮੱਲੇ ਵਾਲਿਆਂ ਦਾ ਢਾਡੀ ਜਥਾ ਜੋ ਆਪ ਜੀ ਦੀ ਸੇਵਾ ਦੇ ਵਿੱਚ ਅਕਸਰ ਵਿਚਰਦਾ ਹੈ। ਸੋ ਆਓ ਸਭ ਤੋਂ ਪਹਿਲਾਂ ਖਾਲਸਾ ਜੀ ਦਾ ਸਵਾਗਤ ਕਰਦੇ ਹਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਉਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜੀ ਆਇਆਂ ਨੂੰ। ਆਪ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਮਾਂ ਸੰਦੇ ਕੇ ਆਪ ਜੀ ਪਧਾਰੇ ਹੋ, ਬਹੁਤ ਬਹੁਤ ਆਪ ਜੀ ਦਾ ਸਵਾਗਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਭਾਈ ਸਾਹਿਬ, ਹੁਣ ਆਪ ਜੀ ਤੇ ਬਖਸ਼ਿਸ਼ ਹੈ ਮਹਾਰਾਜ ਜੀ ਦੀ, ਸੰਗਤ ਨੂੰ ਵੀ ਅੱਗੋਂ ਜੋੜਨ ਦੇ ਉਪਰਾਲੇ ਆਪ ਜੀ ਦੇ ਜੀਵਨ ਦੇ ਵਿੱਚ ਬੇਸ਼ੁਮਾਰ ਚੱਲ ਰਹੇ ਨੇ, ਪਰ ਕੋਈ ਸਮਾਂ ਸੀ ਮਨਮੁਖਤਾ ਇੰਨੀ ਕੁ ਹਾਵੀ ਹੋਈ ਕਿ ਸਿੱਖੀ ਬਾਣੇ ਦਾ, ਸਿੱਖੀ ਬਾਣੀ ਦਾ ਬਿਲਕੁਲ ਵੀ ਮਨ ਦੇ ਵਿੱਚ ਕੋਈ ਖਿਆਲ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗਾ ਆਪਣੇ ਬਚਪਨ ਦੇ ਦਿਨਾਂ ਦੀ ਗੱਲਬਾਤ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰੋ ਕਿ ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ ਘਰ ਦੇ ਵਿੱਚ ਸਿੱਖੀ ਦਾ ਮਾਹੌਲ ਕਿੱਦਾਂ ਦਾ ਹੋਇਆ ਕਰਦਾ ਸੀ?
ਹਾਂਜੀ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲੋਂ ਧੰਨਵਾਦ ਹੈ ਜੀ ਇਸ ਚੈਨਲ ਦਾ, ਜਿਨ੍ਹਾਂ ਨੇ ਉਸ ਗੁਰੂ ਦੇ ਸਿੱਖਾਂ ਨੂੰ ਐਡਾ ਮਾਣ ਬਖਸ਼ਿਆ। ਗੱਲ ਕੀਤੀ ਹੈ ਜੀ ਤੁਸੀਂ ਬਚਪਨ ਤੋਂ, ਮੈਂ ਮੱਲਾ ਨਗਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਨੂੰ ਬਿਲੋਂਗ ਕਰਦਾ।
ਹਾਂਜੀ,
ਮੇਰੇ ਨਗਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਬਹੁਤ ਘੱਟ ਸੀ।
ਅੱਛਾ,
ਮੇਰੇ ਪਰਿਵਾਰ ਦੇ ਵਿੱਚ ਕੋਈ ਵੀ ਗੁਰਸਿੱਖ ਸਭ ਤੋਂ ਪਹਿਲਾਂ ਨਹੀਂ ਸੀ। ਅਸੀਂ ਦੋ ਭਰਾ, ਮੇਰੇ ਤੋਂ ਛੋਟਾ ਬ੍ਰਦਰ ਤੇ ਦਾਸ, ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਲੜ ਲੱਗੇ ਤੇ ਐਸੀ ਕਿਰਪਾ ਹੋਈ ਵਾਹਿਗੁਰੂ ਦੀ ਕਿ ਉਸ ਤੋਂ ਬਾਅਦ ਮੇਰਾ ਸੰਪੂਰਨ ਪਰਿਵਾਰ ਗੁਰਸਿੱਖ ਵਾਲਾ ਬਣਿਆ।
ਦੋ ਹਜ਼ਾਰ ਸੱਤ ਤੋਂ ਪਹਿਲਾਂ ਦੀ ਜੇ ਗੱਲ ਕਰੀਏ, ਛੋਟੇ ਹੁੰਦਿਆਂ ਮਾਤਾ ਪਿਤਾ ਸਿੱਖੀ ਵੱਲ ਮਤਲਬ ਸੀ, ਗੁਰੂ ਘਰ ਆਣਾ ਜਾਣਾ, ਗੁਰਬਾਣੀ ਦਾ ਪਾਠ ਕਰਨਾ ਘਰ ਦੇ ਵਿੱਚ, ਪੜ੍ਹਾਈ ਦੇ ਦਿਨਾਂ ਦੌਰਾਨ ਕਿੱਦਾਂ ਦਾ ਮਾਹੌਲ ਸੀ ਉਸ ਸਮੇਂ?
ਹਾਂਜੀ, ਮੇਰੇ ਘਰ ਦਾ ਮਾਹੌਲ ਖਾਲਸਾ ਜੀ ਇਹ ਸੀ ਕਿ ਅਸੀਂ ਮੇਰੇ ਖੁਦ ਦੇ ਤਿੰਨ ਥਾਵਿਓਂ ਕੰਨ ਵਿੰਨੇ ਹੋਏ ਸੀ। ਮੈਂ ਖੁਦ ਤਿੰਨ ਥਾਵੇਂ ਕੰਨਾਂ ਦੇ ਵਿੱਚ ਨੱਤੀਆਂ ਪਾ ਕੇ ਰੱਖਦਾ ਸੀ।
ਅੱਛਾ ਜੀ, ਵਾਹਿਗੁਰੂ।
ਤੇ ਇੱਕ ਸਭ ਤੋਂ ਵੱਡੀ ਮਨਮੁਖਤਾ ਦੀ ਗੱਲ ਇਹ ਸੀ ਕਿ ਮੈਂ ਦੋ ਹਜ਼ਾਰ ਦੋ ਦੇ ਵਿੱਚ ਮੱਲਾ ਨਗਰ ਦੇ ਇੱਕ ਗੁਰਦੁਆਰਾ ਸਾਹਿਬ ਦਾ ਚਾਰ ਸਾਲ ਉਸ ਟਾਈਮ ਪ੍ਰਧਾਨ ਰਿਹਾ ਜੀ।
ਤੇ ਮੈਨੂੰ ਕਿਸੇ ਵੀ ਗੁਰਸਿੱਖ ਪਰਿਵਾਰ ਨੇ ਜਾਂ ਕਿਸੇ ਨੇ ਵਰਜਿਤ ਨਹੀਂ ਕੀਤਾ ਸੀ। ਇੱਕ ਸ਼ੇਰਪੁਰੀਆ ਢਾਡੀ ਜੱਥਾ ਜਿਨ੍ਹਾਂ ਨੇ ਇੱਕ ਵਾਰ ਮੈਕ ਤੇ ਮੇਰੇ ਨਾਲ ਇਹ ਜ਼ਿਕਰ ਕੀਤਾ ਸੀ ਕਿ ਨੌਜਵਾਨ ਬਹੁਤ ਐਕਟਿਵ ਆ, ਪਰ ਇਸ ਨੂੰ ਗੁਰੂ ਲੜ ਲੱਗਣਾ ਚਾਹੀਦਾ। ਪਰ ਉਸ ਟਾਈਮ ਮਨਮਤ ਸੀ।
ਮੈਂ ਇੱਥੇ ਆਪ ਜੀ ਦੀ ਗੱਲ ਟੋਕਾਂਗਾ ਵਿੱਚ। ਤੁਸੀਂ ਕਿਹਾ ਕਿ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਬਣਿਆ ਤੇ ਤਿੰਨ ਥਾਂ ਤੋਂ ਤੁਸੀਂ ਆਪ ਦੱਸਿਆ ਵੀ ਮੇਰਾ ਕੰਨ ਵੀ ਵਿੰਨਿਆ ਹੋਇਆ ਸੀ, ਤੇ ਉਸ ਸਰੂਪ ਦੇ ਵਿੱਚ ਗੁਰੂ ਘਰ ਦਾ ਪ੍ਰਧਾਨ ਬਣ ਜਾਣਾ ਤੇ ਇਹਦਾ ਤਾਂ ਬੜੀ ਇੱਕ ਹੈਰਾਨਗੀ ਵਾਲੀ ਗੱਲ ਹੈ।
ਹਾਂਜੀ ਹਾਂਜੀ
ਇਹ ਕਿਵੇਂ ਮਤਲਬ ਜੀਵਨ ਦੇ ਵਿੱਚ ਵਾਪਰਿਆ?
ਹਾਂਜੀ ਇਹ ਖਾਲਸਾ ਜੀ, ਇਹ ਗੱਲ ਵੀ ਇੱਥੇ ਇੱਕ ਨੋਟ ਕਰਨ ਵਾਲੀ ਹੈ ਕਿ ਨਗਰ ਦੇ ਵਿੱਚ ਇੱਕ ਨੌਜਵਾਨ ਨੇ ਇਕੱਲੇ ਕੰਨ ਹੀ ਨਹੀਂ ਜਥੇਦਾਰ ਜੀ, ਮੇਰੇ ਪੈਰ ਦੇ ਵਿੱਚ ਵੀ ਇੱਕ ਲੋਹੇ ਦਾ ਸੰਗਲ ਪਾਇਆ ਹੁੰਦਾ ਸੀ ਤੇ ਗਲ ਦੇ ਵਿੱਚ ਵੀ ਲੋਹੇ ਦਾ ਸੰਗਲ ਪਾਇਆ ਹੁੰਦਾ ਸੀ। ਮੇਰੇ ਕੋਲੇ ਬਾਪਰੂਫ ਇਸ ਫੋਟੋਆਂ ਨੇ ਤੇ ਬਾਪਰੂਫ ਮੇਰੇ ਕੋਲ ਟੋਟਲ ਸਬੂਤ ਨੇ ਕਿ ਮੈਂ ਉਸ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸੀ।
ਹਾਂਜੀ।
ਵੱਡੀ ਗੱਲ ਕਿਰਪਾ ਵਾਹਿਗੁਰੂ ਦੀ ਇਹ ਸੀ ਕਿ ਉਸ ਟਾਈਮ ਮੈਂ ਲੋੜਵੰਦ ਬੱਚੀਆਂ ਦੇ ਸਤਾਈ ਮੁੰਡਿਆਂ ਦੀ ਕਮੇਟੀ ਲੈ ਕੇ ਵਿਆਹ ਕਰਵਾਉਂਦਾ ਸੀ।
ਅੱਛਾ,
ਉਹਨਾਂ ਦੇ ਘਰ ਦਾ ਖਰਚਾ ਪਾਣੀ, ਕਿਤੇ ਵੀ ਲੋੜ ਹੋਣੀ ਕਿਸੇ ਲੋੜਵੰਦ ਪਰਿਵਾਰ ਨੂੰ, ਤਾਂ ਉਹ ਦਾਸ ਦੀ ਜਿਹੜੀ ਕਮੇਟੀ ਬਣਾਈ ਹੋਈ ਸੀ ਉਹਦੇ ਮੈਂਬਰ ਮੂਹਰੇ ਆ ਕੇ ਕਰਦੇ ਸੀ।
ਇਹ ਕਮੇਟੀ ਗੁਰਦੁਆਰਾ ਸਾਹਿਬ ਦੀ ਕਮੇਟੀ ਸੀ ਜਾਂ ਵੱਖਰੀ ਕੋਈ ਬਣਾਈ ਹੋਈ ਸੀ ਆਪ?
ਹਾਂਜੀ ਹਾਂਜੀ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਮੇਰੀ ਇੱਕ ਕਲਾ ਮੰਚ ਸੀ ਜਿਹਦਾ ਮੈਂ ਸਰਪ੍ਰਸਤ ਵੀ ਸੀ, ਪ੍ਰਧਾਨ ਵੀ ਸੀ, ਤੇ ਇੱਕ ਮੇਰੀ ਸਹਾਰਾ ਕਲੱਬ ਬਣਾਈ ਹੋਈ ਸੀ ਜੀ। ਕਿਉਂਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵਿੱਚ ਗਿਆਰਾਂ ਮੈਂਬਰ ਹੁੰਦੇ ਨੇ, ਕਲੱਬ ਜਾਂ ਜਾਂ ਸਾਡੀ ਕਮੇਟੀ ਉਹਦੇ ਵਿੱਚ ਹੋਰ ਅਸੀਂ ਵੱਧ ਮੈਂਬਰ ਰੱਖ ਸਕਦੇ ਹਾਂ।
ਹੂੰ।
ਸੋ ਸਤਾਈ ਮੈਂਬਰਾਂ ਦੀ।
ਨਹੀਂ, ਉਹ ਗੱਲ ਦਾ ਜਵਾਬ ਮੈਨੂੰ ਮਿਲਿਆ ਨਹੀਂ ਹਜੇ ਵੀ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਤੁਸੀਂ ਕਿਵੇਂ ਬਣੇ? ਉਹ ਨਗਰ ਨੇ ਬਣਾਇਆ ਜਾਂ ਤੁਸੀਂ ਜਿਸ ਤਰ੍ਹਾਂ ਦਾ ਤੁਸੀਂ ਸਰੂਪ ਦੱਸਿਆ ਵੀ ਜਾਂ ਧੱਕੇ ਨਾਲ ਪ੍ਰਧਾਨਗੀ ਲਈ, ਉਹ ਕਿੱਦਾਂ ਮਤਲਬ ਪ੍ਰਧਾਨ ਕਿਵੇਂ ਬਣਾਤਾ ਤੁਹਾਨੂੰ?
ਹਾਂਜੀ ਹਾਂਜੀ ਨਹੀਂ, ਧੱਕੇ ਨਾਲ ਨਹੀਂ ਜੀ, ਕੰਮ ਇੰਨੇ ਸੀ ਵੀ ਨੌਜਵਾਨ ਨਾਲ ਬਹੁਤ ਜੁੜੇ ਹੋਏ ਸੀ, ਕੰਮ ਪਿੰਡ ਦੇ ਵਿੱਚ ਅਸੀਂ ਬਹੁਤ ਕਰਦੇ ਸੀ।
ਹੂੰ।
ਫਿਰ ਲੋਕਾਂ ਨੇ ਸਾਨੂੰ ਕਿਹਾ ਵੀ ਕਿਉਂ ਨਾ ਇਹਨਾਂ ਨੂੰ ਇੱਕ ਜਗ੍ਹਾ ਮਿਲੇ, ਤੇ ਅਸੀਂ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਸਨ ਉਸ ਦਿਨ, ਅਸੀਂ ਕਮੇਟੀ ਦੇ ਨਾਲ ਗੱਲ ਕੀਤੀ ਤੇ ਪੂਰਾ ਨਗਰ ਨੇ ਵੀ ਸਾਨੂੰ ਸਾਥ ਦਿੱਤਾ, ਮੇਰੇ ਮਹੱਲੇ ਨੇ ਪੂਰਾ ਸਾਥ ਦਿੱਤਾ ਕਿ ਇਹਨਾਂ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ।
ਅੱਛਾ।
ਪਰ ਕਿਸੇ ਦਾ ਸਵਾਲ ਇਹ ਨਹੀਂ ਸੀ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੂੰ ਗੁਰਸਿੱਖ ਹੋਣਾ ਚਾਹੀਦਾ ਜਾਂ ਸਾਬਤ ਸੂਰਤ ਤਾਂ ਹੋਣਾ ਹੀ ਚਾਹੀਦਾ।
ਹੂੰ,
ਸੋ ਇਹ ਉਸ ਟਾਈਮ ਸਵਾਲ ਨਹੀਂ ਕਿਸੇ ਦੇ ਜ਼ਿਹਨ ਚ ਆਇਆ ਜੀ।
ਬਿਲਕੁਲ। ਸੋ ਗੁਰਮੁਖ ਪਿਆਰਿਓ, ਆਪ ਜੀ ਦੇ ਰੂਬਰੂ ਹੋ ਰਹੇ ਹਨ Khalsa Mallahe Wala ਭਾਈ ਗੁਰਪਿੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜੀਵਨ ਦੇ ਵਿੱਚ ਬਚਪਨ ਦੇ ਦਿਨਾਂ ਦੇ ਵਿੱਚ ਕੋਈ ਸਿੱਖੀ ਮਾਹੌਲ ਤਾਂ ਨਹੀਂ ਸੀ, ਪਰ ਬਹੁਤ ਛੋਟੀ ਉਮਰ ਦੇ ਵਿੱਚ ਹੀ ਆਪਣੇ ਮੱਲਾ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣ ਲਿਆ ਗਿਆ। ਇੱਥੇ ਮੈਂ ਗੱਲ ਸਾਂਝੀ ਕਰਨੀ ਚਾਹਾਂਗਾ, ਜਦੋਂ ਵੀ ਕਿਸੇ ਸੰਸਥਾ ਦਾ ਕੋਈ ਆਗੂ ਜਦੋਂ ਵੀ ਚੁਣਿਆ ਜਾਂਦਾ, ਜਿੱਦਾਂ ਦਾ ਉਸ ਆਗੂ ਦਾ ਸਰੂਪ ਹੈ ਜਾਂ ਉਹਦੇ ਕਰਮ ਨੇ ਜਾਂ ਉਹਦੀ ਰਹਿਣੀ ਬਹਿਣੀ ਹੈ, ਉਹ ਸਾਡੇ ਹੇਠਲੇ ਪੱਧਰ ਦੇ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ ਬਹੁਤ ਅਸਰ ਪਾਉਂਦੀ ਹੈ। ਭਾਈ ਸਾਹਿਬ ਨੇ ਦੱਸਿਆ ਕਿ ਕਿਸੇ ਨੇ ਇਸ ਗੱਲ ਵੱਲ ਟੋਕਿਆ ਵੀ ਨਹੀਂ, ਰੋਕਿਆ ਵੀ ਨਹੀਂ, ਕਿਉਂਕਿ ਕੁਝ ਸਮਾਜ ਸੇਵਾ ਦੇ ਜਿਹੜੇ ਕਾਰਜ ਸੀ ਉਹ ਇਹਨਾਂ ਦੇ ਜੀਵਨ ਦੇ ਵਿੱਚ ਮੌਜੂਦ ਸਨ। ਲੋੜਵੰਦ ਲੜਕੀਆਂ ਦੇ ਵਿਆਹ ਕਰਾਣੇ, ਹੋਰ ਲੋੜਵੰਦ ਪਰਿਵਾਰਾਂ ਦੀ ਮਦਦ ਕਰਨੀ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਇਦਾਂ ਦੇ ਕਾਰਜ ਸੀ ਜਿਹੜੇ ਉਹ ਕਰਿਆ ਕਰਦੇ ਸੀ, ਜਿਸ ਕਾਰਨ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਿਆ ਗਿਆ ਇਹਨਾਂ ਨੂੰ ਛੋਟੀ ਉਮਰ ਦੇ ਵਿੱਚ। ਪਰ ਗੁਰਮੁਖ ਪਿਆਰਿਓ, ਮੈਂ ਬੇਨਤੀ ਕਰਾਂਗਾ, ਅੱਜ ਵੀ ਕਈਆਂ ਥਾਵਾਂ ਤੇ ਜਾਣ ਦਾ ਮੌਕਾ ਮਿਲਦਾ ਤੇ ਕਈ ਵਾਰੀ ਵੇਖਣ ਨੂੰ ਮਿਲਦਾ ਵੀ ਪ੍ਰਧਾਨ ਸਾਹਿਬ ਆਏ ਨੇ ਗੁਰਦੁਆਰਾ ਸਾਹਿਬ ਤੇ ਤੇ ਉਹਨਾਂ ਦਾ ਦਾੜਾ ਕਤਲ ਹੈ। ਕਈਆਂ ਨੇ ਚਲੋ ਸਾਬਤ ਸੂਰਤ ਨੇ ਪਰ ਅੰਮ੍ਰਿਤ ਨਹੀਂ ਛਕਿਆ ਹੁੰਦਾ, ਗੁਰਮਤਿ ਦੀ ਰਹਿਣੀ ਬਹਿਣੀ ਨਹੀਂ। ਪਰ ਮੈਂ ਬੇਨਤੀ ਕਰਾਂ, ਸਿੱਖੀ ਦਾ ਪ੍ਰਚਾਰ ਅੱਗੇ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਖੁਦ ਸਿੱਖੀ ਦੇ ਉੱਤੇ ਪੂਰਨ ਤੌਰ ਤੇ ਅਸੀਂ ਗੁਰੂ ਵਾਲੇ ਬਣ ਕੇ ਵਿਚਰ ਰਹੇ ਹਾਂ। ਇੱਥੇ ਬਾਬਾ ਫਰੀਦ ਸਾਹਿਬ ਦੀ ਛੋਟੀ ਜਿਹੀ ਗੱਲ ਯਾਦ ਆ ਜਾਂਦੀ ਹੈ। ਇੱਕ ਮਾਂ ਬੱਚੇ ਨੂੰ ਲੈ ਕੇ ਆਈ, ਕਹਿਣ ਲੱਗੀ ਬਾਬਾ ਜੀ ਮੇਰਾ ਬੇਟਾ ਗੁੜ ਬੜਾ ਖਾਂਦਾ। ਤੇ ਬਾਬਾ ਜੀ ਕਹਿਣ ਲੱਗੇ ਫਰੀਦ ਸਾਹਿਬ ਵੀ ਹਫ਼ਤੇ ਬਾਅਦ ਲੈ ਕੇ ਆਏ ਜੇ। ਹਫ਼ਤੇ ਬਾਅਦ ਮਾਤਾ ਆਈ ਆਪਣੇ ਬੱਚੇ ਨੂੰ ਲੈ ਕੇ ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ ਬੇਟਾ ਤੂੰ ਅੱਜ ਤੋਂ ਬਾਅਦ ਗੁੜ ਨਹੀਂ ਖਾਣਾ। ਤੇ ਉਹ ਮਾਂ ਕਹਿਣ ਲੱਗੀ ਬਾਬਾ ਜੀ ਇਹੀ ਗੱਲ ਤੁਸੀਂ ਹਫ਼ਤਾ ਪਹਿਲਾਂ ਕਹਿ ਦਿੰਦੇ। ਤੇ ਬਾਬਾ ਫਰੀਦ ਸਾਹਿਬ ਕਹਿਣ ਲੱਗੇ ਬੀਬੀ ਹਫ਼ਤਾ ਪਹਿਲਾਂ ਗੁੜ ਮੈਂ ਖਾਂਦਾ ਸੀ, ਮੈਂ ਇਹਨੂੰ ਕਿਵੇਂ ਰੋਕ ਸਕਦਾ ਸੀ? ਹਫ਼ਤਾ ਹੋ ਗਿਆ ਮੈਂ ਗੁੜ ਖਾਣਾ ਛੱਡਿਆ, ਤਾਂ ਕਰਕੇ ਇਸ ਬੱਚੇ ਨੂੰ ਕਹਿਣ ਦਾ ਹੱਕਦਾਰ ਬਣਿਆ। ਸੋ ਕਹਿਣ ਤੋਂ ਭਾਵ ਮੇਰਾ ਇਹ ਹੈ ਗੁਰਮੁਖ ਪਿਆਰਿਓ, ਜੇਕਰ ਅਸੀਂ ਸਿੱਖੀ ਦੇ ਵਿੱਚ ਪੂਰੇ ਹਾਂ ਤਾਂ ਹੀ ਅਸੀਂ ਦੂਜੇ ਨੂੰ ਉਪਦੇਸ਼ ਦੇ ਸਕਦੇ ਹਾਂ ਵੀ ਗੁਰਸਿੱਖ ਬਣੋ। ਜੇਕਰ ਸਾਡੀ ਕੌਮ ਦੇ, ਸਾਡੀ ਸੰਸਥਾਵਾਂ ਦੇ, ਸਾਡੇ ਗੁਰੂ ਘਰਾਂ ਦੇ ਆਗੂ ਸਿੱਖੀ ਦੇ ਨਾਲ ਨਹੀਂ ਜੁੜੇ, ਬਾਣੀ ਨਾਲ ਨਹੀਂ ਜੁੜੇ, ਬਾਣੀ ਨਾਲ ਨਹੀਂ ਜੁੜੇ, ਫਿਰ ਅਸੀਂ ਉਸ ਸੰਸਥਾ ਤੋਂ, ਉਸ ਗੁਰੂ ਘਰ ਤੋਂ ਅੱਗੇ ਪ੍ਰਚਾਰ ਕਿਵੇਂ ਕਰ ਸਕਦੇ ਹਾਂ? ਪਰ ਗੁਰਮੁਖ ਪਿਆਰਿਓ, ਭਾਈ ਸਾਹਿਬ ਤੇ ਇੰਨੀ ਕੁ ਕਿਰਪਾ ਹੋਈ ਜਿਸ ਰੂਪ ਦੇ ਵਿੱਚ ਆਪ ਜੀ ਦੇ ਸਨਮੁਖ ਬੈਠੇ ਹਨ, ਅੱਜ ਉਹ ਵੀ ਕਾਰਜ ਅੱਗੇ ਪ੍ਰਚਾਰ ਦਾ ਵੀ ਚੱਲ ਰਿਹਾ। ਆਓ ਗੱਲਬਾਤ ਕਰਦੇ ਹਾਂ ਵੀ ਇਦਾਂ ਦੀ ਕਿਰਪਾ ਫਿਰ ਮਹਾਰਾਜ ਜੀ ਦੀ ਇਹਨਾਂ ਦੇ ਜੀਵਨ ਵਿੱਚ ਕਿਵੇਂ ਹੋਈ। ਭਾਈ ਸਾਹਿਬ ਜੀ, ਫਿਰ ਪ੍ਰਧਾਨਗੀ ਮਿਲੀ, ਆਪ ਜੀ ਨੇ ਦੱਸਿਆ ਕਿ ਕਲੱਬ ਵੀ ਬਣਾਇਆ, ਸੇਵਾ ਦੇ ਕਾਰਜ ਵੀ ਬੜੇ ਚੱਲ ਰਹੇ ਸਨ। ਇਹ ਸਾਬਤ ਸੂਰਤ ਬਣਨ ਦਾ ਸਿਲਸਿਲਾ ਇਹ ਮਨ ਦੇ ਵਿੱਚ ਕਿਵੇਂ ਫਿਰ ਆਪ ਜੀ ਦੇ ਉਪਜਿਆ?
ਹਾਂਜੀ, ਦੋ ਹਜ਼ਾਰ ਚਾਰ ਦੇ ਵਿੱਚ ਖਾਲਸਾ ਜੀ ਜਦੋਂ ਕਮੇਟੀ ਛੱਡਣੀ ਪਈ, ਕਿਉਂਕਿ ਮੈਂ ਇਕੱਲਾ ਹੀ ਰਹਿ ਗਿਆ ਸੀ। ਇੱਕ ਸਾਲ ਮੈਂ ਬਿਲਕੁਲ ਇਕੱਲੇ ਨੇ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾਈ ਹੈ।
ਬਾਕੀ ਮੈਂਬਰ ਕਿਉਂ ਛੱਡ ਗਏ ਜੀ ਆਪ ਦਾ ਫਿਰ?
ਅ ਚਾਰ ਦੋਸਤ ਮੇਰੇ ਜੀ ਭਰਤੀ ਹੋ ਗਏ ਸੀ ਫੌਜ ਦੇ ਵਿੱਚ, ਤੇ ਕੁਝ ਕੁ ਦੋਸਤਾਂ ਨੂੰ ਕੋਈ ਕੰਮ ਆਪਦੇ, ਕੋਈ ਨੌਕਰੀ ਤੇ ਚਲਿਆ ਗਿਆ, ਕੋਈ ਬਾਹਰ ਚਲਿਆ ਗਿਆ।
ਅੱਛਾ ਜੀ, ਅੱਛਾ ਜੀ,
ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਕਿ ਇਕੱਲੇ ਨੇ ਇੱਕ ਸਾਲ ਪੂਰੀ ਸੇਵਾ ਨਿਭਾਈ ਹੈ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ ਹੂੰ
ਜਦੋਂ ਉਹ ਕਮੇਟੀ ਛੱਡੀ ਜੀ, ਉਦੋਂ ਬਾਅਦ ਦੇ ਵਿੱਚ ਇਹ ਲੱਗਿਆ ਕਿ ਮੇਰੇ ਤੋਂ ਮੇਰਾ ਰਾਜ ਖੁੱਸ ਗਿਆ, ਮਨ ਹੋਰ ਗੱਲਾਂ ਨੂੰ ਸੋਚਣ ਲੱਗਿਆ।
ਹੂੰ ਹੂੰ
ਤੇ ਇੱਕ ਸਾਲ ਪੂਰਾ ਜੀ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਛੇ ਦਾ ਮੇਰੀ ਜ਼ਿੰਦਗੀ ਦਾ ਉਹ ਸਾਲ ਰਿਹਾ ਜਿਹੜਾ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਸੁੱਖਾ ਪੀਣਾ, ਗੋਲੀਆਂ ਖਾਣੀਆਂ, ਮੈਡੀਕਲ ਦਾ ਨਸ਼ਾ ਕੋਈ ਐਸਾ ਨਹੀਂ ਸੀ ਜੋ ਮੈਂ ਨਹੀਂ ਕੀਤਾ।
ਅੱਛਾ ਅੱਛਾ ਜੀ,
ਪਰ ਉਹਦੇ ਨਾਲ ਜਿੰਨੀ ਮੇਰੀ ਇੱਜ਼ਤ ਸੋਲਾਂ ਸਤਾਰਾਂ ਸਾਲ ਦੀ ਉਮਰ 'ਚ ਬਣੀ ਸੀ, ਉਹ ਮੈਨੂੰ ਲੱਗਿਆ ਕਿ ਇੱਕ ਸਾਲ ਦੇ ਵਿੱਚ ਮੇਰੀ ਸਾਰੀ ਇੱਜ਼ਤ ਮੇਰੇ ਤੋਂ ਦੂਰ ਜਾ ਰਹੀ ਹੈ, ਕਿਉਂਕਿ ਮੈਨੂੰ ਪਿੰਡ ਦਾ ਬੱਚਾ ਬੱਚਾ ਪਿਆਰ ਕਰਦਾ, ਮੇਰਾ ਨਗਰ ਜਿਉਂਦਾ ਰਹੇ ਜਿਹਨੇ ਦਾਸ ਨੂੰ ਇੰਨਾ ਪਿਆਰ ਦਿੱਤਾ ਕਿ ਮੈਨੂੰ ਉਹ ਲੱਗਿਆ ਕਿ ਉਸ ਸਮੇਂ ਵੀ ਮੈਂ ਬਹੁਤ ਵੱਡੀ ਗਲਤੀ ਕਰ ਚੁੱਕਿਆ ਵੀ ਜੋ ਮੈਂ ਨਸ਼ੇ ਦੇ ਵਿੱਚ ਪੈ ਚੁੱਕਿਆ।
ਹੂੰ ਹੂੰ ਸਾਰੀ ਗਵਾਤੀ ਹੁਣ।
ਇੱਕ ਸਾਲ ਮੇਰੀ
ਇਹ ਨਸ਼ਾ ਪੀਣਾ ਤੁਸੀਂ ਕਿਉਂ ਸ਼ੁਰੂ ਕੀਤਾ ਜੀ?
ਬਸ ਜੀ ਉਹ ਰਾਜ ਦਾ ਹੀ ਕਰਕੇ ਵੀ ਜਿੱਥੇ ਮੇਰਾ ਰਾਜ ਮੇਰਾ ਕੰਧਾਂ ਤੇ ਨਾਂ ਲਿਖਿਆ ਹੋਣਾ, ਮੂੜ ਮੱਤ ਬੱਚਿਆਂ ਵਾਲੀ ਮੱਤ ਸੀ, ਹਰ ਇੱਕ ਕੰਧ ਤੇ ਮੇਰਾ ਨਾਂ ਸੀ।
ਹੂੰ
ਮੈਂ ਤੁਹਾਨੂੰ ਪ੍ਰੂਫ ਦਿਖਾਊਂਗਾ ਜਿਹੜਾ ਮੇਰਾ ਉਸ ਟਾਈਮ ਕੰਧਾਂ ਤੇ ਵੀ ਮੇਰਾ ਨਾਂ ਲਿਖਿਆ ਜਾਂਦਾ ਸੀ।
ਅੱਛਾ,
ਤੇ ਉਸ ਟਾਈਮ ਮੈਨੂੰ ਪਿੰਦਰ ਜੱਖੂ ਦੇ ਨਾਂ ਨਾਲ ਜਾਣਦੇ ਸੀ ਜੀ, ਪ੍ਰਧਾਨ ਪਿੰਦਰ ਜੱਖੂ ਜੀ।
ਮਤਲਬ ਗੁਰਦੁਆਰੇ ਦਾ ਪ੍ਰਧਾਨ ਹੋਣ ਦੇ ਨਾਤੇ ਮਤਲਬ ਸਾਰੇ ਪਾਸੇ ਨਾਂ ਲਿਖਣਾ ਤੁਹਾਡਾ।
ਬਿਲਕੁਲ ਜੀ, ਬਿਲਕੁਲ ਜੀ। ਤੇ ਉਹ ਚਾਹੇ ਤੁਸੀਂ ਬੱਚੇ ਮੱਤ ਚਲਾ ਲਓ ਜੀ। ਫਿਰ ਉਹ ਜਦੋਂ ਕਮੇਟੀ ਬਦਲੀ, ਉਹਨਾਂ ਤੇ ਰੰਗ ਕੀਤਾ ਗਿਆ, ਉਹ ਮੈਨੂੰ ਗੱਲ ਚੰਗੀ ਨਹੀਂ ਲੱਗੀ।
ਹੂੰ ਹੂੰ ਹੂੰ
ਫਿਰ ਉਹਦੇ ਲਈ ਸਹਾਰਾ ਮੈਨੂੰ ਲੱਗਿਆ ਕਿ ਨਸ਼ੇ ਤੋਂ ਵੱਡਾ ਮੇਰਾ ਸਹਾਰਾ ਕੋਈ ਨਹੀਂ ਜੀ। ਪਰ ਜਦੋਂ ਮੈਨੂੰ ਮੱਤ ਆਈ, ਵਾਹਿਗੁਰੂ ਨੇ ਕਿਰਪਾ ਕੀਤੀ, ਤਾਂ ਮੈਨੂੰ ਲੱਗਿਆ ਕਿ ਮੈਂ ਬਹੁਤ ਕੁਝ ਖੋ ਚੁੱਕਿਆ। ਪਰ ਸਮਾਂ ਸੀ ਮੇਰੇ ਕੋਲੇ, ਉਹ ਵਿਚਰੇ ਤੇ ਮੈਂ ਛੇ ਮਹੀਨੇ ਜੀ ਘਰ ਬੈਠ ਕੇ ਨਿਤਨੇਮ ਕੀਤਾ। ਨਾ ਮੈਂ ਸੰਥਿਆ ਲਈ ਸੀ ਉਸ ਟਾਈਮ ਕਿਸੇ ਤੋਂ। ਛੇ ਮਹੀਨੇ ਮੈਂ ਬੇਬੇ ਦੀ ਚੁੰਨੀ ਸਿਰ ਤੇ ਬੰਨ੍ਹ ਕੇ ਛੇ ਮਹੀਨੇ ਮੈਂ ਘਰੋਂ ਬਾਹਰ ਨਹੀਂ ਗਿਆ ਤੇ ਵਾਹਿਗੁਰੂ ਨੇ ਜੋ ਮੈਨੂੰ ਪਹਿਰਾਵਾ ਦਿੱਤਾ, ਮੈਨੂੰ ਆਪਣੇ ਆਪ ਤੇ ਮਾਣ ਆ ਕਿ ਐਡੀ ਵੱਡੀ ਕਿਰਪਾ ਵਾਹਿਗੁਰੂ ਨੇ ਕੀਤੀ।
ਵਾਹ। ਤੇ ਭਾਈ ਸਾਹਿਬ ਜੀ, ਇੱਕ ਸਵਾਲ ਮੈਂ ਜਾਣਨਾ ਚਾਹਾਂਗਾ, ਪ੍ਰਧਾਨਗੀ ਦੌਰਾਨ ਤੁਸੀਂ ਵੱਡੇ ਵੱਡੇ ਕੰਮ ਵੀ ਕਰਦੇ ਰਹੇ, ਉਸ ਸਮੇਂ ਕਿਸੇ ਗੁਰਸਿੱਖ ਨੇ ਤੁਹਾਨੂੰ ਨਹੀਂ ਟੋਕਿਆ ਵੀ ਗੁਰੂ ਘਰ ਦਾ ਪ੍ਰਧਾਨ ਤੇ ਸਰੂਪ ਕਿੱਦਾਂ ਦਾ ਬਣਾਇਆ ਹੋਇਆ?
ਨਹੀਂ ਜੀ, ਇਸ ਚੀਜ਼ ਦਾ ਵੀ ਮੈਨੂੰ ਬਹੁਤ ਵੱਡਾ ਦੁੱਖ ਹੈ ਕਿ ਸਿਰਫ ਇੱਕ ਦੋ ਸ਼ੇਰਪੁਰੀਆ ਢਾਡੀ, ਇੱਕ ਮੇਰੇ ਪਿੰਡ ਦਾ ਸਰਪੰਚ ਅਵਤਾਰ ਸਿੰਘ, ਉਹ ਮੈਨੂੰ ਜ਼ਰੂਰ ਗਲ ਨਾਲ ਲਾ ਕੇ ਕਹਿੰਦੇ ਸੀ ਕਿ ਗੁਰਪਿੰਦਰ ਕਿਤੇ ਤੇਰੇ ਕਿਰਪਾ ਹੋਊਗੀ, ਤੈਨੂੰ ਕਿਰਪਾ ਚਾਹੀਦੀ ਹੈ।
ਅੱਛਾ ਜੀ।
ਪਰ ਕਿਸੇ ਨੇ ਮੈਨੂੰ ਮੂਹਰੇ ਆ ਕੇ ਨਹੀਂ ਕਿਹਾ ਵੀ ਤੈਨੂੰ ਇਹ ਸੇਵਾ ਦੇ ਨਾਲ ਨਾਲ ਸਿੱਖੀ ਸਰੂਪ 'ਚ ਵੀ ਆਉਣਾ ਚਾਹੀਦਾ। ਚਲੋ ਅੰਮ੍ਰਿਤ ਦਾ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ, ਉਹ ਤਾਂ ਜੇ ਕਿਸੇ ਦਾ ਅੰਮ੍ਰਿਤਪਾਨ ਕੀਤਾ ਹੋਊ ਤਾਂ ਆਪਾਂ ਨੂੰ ਸਵਾਲ ਕਰ ਸਕੂਗਾ।
ਹੂੰ ਬਿਲਕੁਲ,
ਗੁਰੂ ਦਾ ਪਹਿਰਾਵਾ ਬਣਾਉਣਾ ਜਾਂ ਇਹ ਸਿੱਖੀ ਭੇਸੀ ਬਣਾਉਣਾ, ਤੇ ਇਹ ਮੈਨੂੰ ਕਿਸੇ ਨੇ ਅੱਜ ਤੱਕ ਸਵਾਲ ਨਹੀਂ ਕੀਤਾ ਸੀ ਉਸ ਟਾਈਮ
ਇਹ ਬਹੁਤ ਵੱਡੀ ਘਾਟ ਹੈ ਜੀਵਨ ਦੇ ਵਿੱਚ।
ਜੀ। ਇਹ ਤਾਂ ਮੈਂ ਤੁਹਾਡੇ ਨਾਲ ਹੋਰ ਵੀ ਗੱਲਾਂ ਸਾਂਝੀਆਂ ਕਰੂੰਗਾ ਕਿ ਸਿੱਖੀ ਦੇ ਵਿੱਚ ਲਿਆਉਣ ਲਈ ਅਸੀਂ ਹਰ ਇੱਕ ਘਰ ਦੇ ਵਿੱਚ ਗੁਟਕਾ ਸਾਹਿਬ ਸਾਨੂੰ ਮਿਲ ਜੂਗਾ, ਉਹਨੂੰ ਪੜ੍ਹਦੇ ਨਹੀਂ, ਤੇ ਜਦੋਂ ਅਸੀਂ ਬਾਣੀ ਦੀ ਗੱਲ ਫਿਰ ਬਾਣੀ ਨਾਲ ਕਰ ਰਹੇ ਹੁੰਦੇ ਆ, ਫਿਰ ਉਹ ਲੋਕਾਂ ਨੂੰ ਉਹ ਗੱਲ ਚੁੱਭਦੀ ਆ, ਉਹ ਵਧੀਆ ਨਹੀਂ ਲੱਗਦੀ। ਇਹ ਬਹੁਤ ਵੱਡੀ ਸਾਡੇ ਪ੍ਰਚਾਰ ਦੀ ਬਹੁਤ ਵੱਡੀ ਘਾਟ ਆ।
ਬਿਲਕੁਲ ਜੀ। ਗੁਰਮੁਖ ਪਿਆਰੇ ਭਾਈ ਸਾਹਿਬ ਨੇ ਦੱਸਿਆ ਕਿ ਕਿਸੇ ਨੇ ਵੀ ਟੋਕਿਆ ਨਹੀਂ, ਕਿਸੇ ਨੇ ਵੀ ਕਿਹਾ ਨਹੀਂ ਵੀ ਸਿੱਖੀ ਸਰੂਪ ਵੀ ਹੋਣਾ ਜ਼ਰੂਰੀ ਹੈ। ਇਹ ਬਹੁਤ ਵੱਡੀ ਸਾਡੇ ਜੀਵਨ ਦੇ ਵਿੱਚ ਘਾਟ ਹੈ ਵੀ ਜਦੋਂ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਅਸੀਂ ਕਹਿੰਦੇ ਆਪਾਂ ਕੀ ਲੈਣਾ। ਇੱਕ ਲਫ਼ਜ਼ ਸਾਡੇ ਜ਼ੁਬਾਨ ਤੇ ਚੜਿਆ ਵੀ ਅਸੀਂ ਕੀ ਲੈਣਾ, ਪਰ ਨਹੀਂ ਗੁਰਮੁਖ ਪਿਆਰਿਓ, ਅਸੀਂ ਹੀ ਸਭ ਕੁਝ ਲੈਣਾ ਗੁਰਮੁਖ ਪਿਆਰਿਓ। ਜੇਕਰ ਇੱਕ ਕੱਲਾ ਕੱਲਾ ਪ੍ਰਚਾਰਕ ਬਣ ਜੇ, ਜ਼ਰੂਰੀ ਨਹੀਂ ਅਸੀਂ ਚਾਰ ਬੰਦੇ ਜਦੋਂ ਬਹਿ ਜਾਂਦੇ ਆ ਗੱਲਾਂ ਕਰਦੇ ਜੀ, ਸ਼੍ਰੋਮਣੀ ਕਮੇਟੀ ਨਹੀਂ ਪ੍ਰਚਾਰ ਕਰਦੀ, ਸੰਤ ਸਮਾਜ ਨਹੀਂ ਪ੍ਰਚਾਰ ਕਰਦਾ ਜੀ, ਫਲਾਣੇ ਨਹੀਂ ਪ੍ਰਚਾਰ ਕਰਦੇ, ਢੀਮਕੇ ਨਹੀਂ ਕਰਦੇ, ਪਰ ਅਸੀਂ ਇਹ ਨਹੀਂ ਵੇਖਦੇ ਵੀ ਅਸੀਂ ਖੁਦ ਕਿੰਨਾ ਕੁ ਪ੍ਰਚਾਰ ਕਰ ਰਹੇ ਹਾਂ। ਦੇਖੋ ਨਾ, ਨਗਰਾਂ ਦੇ ਵਿੱਚ ਬਾਹਰ ਟੂਟੀਆਂ ਲੱਗੀਆਂ ਹੁੰਦੀਆਂ, ਉਹ ਪਾਣੀ ਦੀ ਬੂੰਦ ਗਿਰ ਗਿਰ ਕੇ ਪੱਥਰ ਦੇ ਵਿੱਚ ਵੀ ਸੁਰਾਖ ਹੋ ਜਾਂਦਾ। ਜੇ ਕਿਸੇ ਇੱਕ ਨੂੰ ਆਪਾਂ ਬਾਰ-ਬਾਰ ਕਹਿ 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 ਕੇ ਥੋੜਾ ਜਿਹਾ ਅਸੀਂ ਅਗਲੇ ਨੂੰ ਸਮਝਾਉਣ ਦਾ ਯਤਨ ਕਰਦੇ ਹਾਂ, ਤਾਂ ਇੱਕ ਦਿਨ ਜ਼ਰੂਰ ਆਉਂਦਾ ਕਿ ਉਹ ਬੰਦਾ ਆਪਣੇ ਰਾਹ ਤੇ ਵੀ ਫਿਰ ਵਾਪਸ ਆ ਸਕਦਾ। ਇਹੀ ਕਾਰਨ ਸੀ ਇਹਨਾਂ ਦਾ ਵੀ ਕਿਸੇ ਨੇ ਟੋਕਿਆ ਨਹੀਂ, ਫਿਰ ਜਿਵੇਂ ਚੱਲਦੇ ਸੀ ਉਦਾਂ ਹੀ ਚੱਲਦੇ ਰਹੇ। ਪਰ ਅਕਾਲ ਅਕਾਲ ਪੁਰਖ ਦੀ ਕਿਰਪਾ ਹੋਈ, ਇੱਕ ਦੋ ਜਣੇ ਨੇ ਇਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ ਤੇ ਮਹਾਰਾਜ ਦੀ ਬਖਸ਼ਿਸ਼ ਹੋਈ। ਭਾਈ ਸਾਹਿਬ ਜੀ, ਫਿਰ ਆਪ ਜੀ ਨੇ ਦੱਸਿਆ ਕਿ ਨਸ਼ੇ ਦੀ ਜਿਹੜੀ ਆਦਤ ਸੀ ਉਹ ਵੀ ਆਪ ਜੀ ਦੇ ਜੀਵਨ ਵਿੱਚ ਹਾਵੀ ਹੋ ਗਈ।
ਹਾਂਜੀ
ਫਿਰ ਮੈਂ ਜਾਣਨਾ ਚਾਹਾਂਗਾ ਨਸ਼ੇ ਤੋਂ ਛੁਟਕਾਰਾ ਕਿਵੇਂ ਹੋਇਆ ਫਿਰ ਆਪ ਜੀ ਦਾ?
ਹਾਂਜੀ, ਉਹ ਖਾਲਸਾ ਜੀ, ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਦਾਸ ਤੇ ਕਿ ਬੜੀਆਂ ਗੋਲੀਆਂ ਚੱਲਦੀਆਂ ਨੇ ਖਾਣ ਵਾਸਤੇ। ਮੈਂ ਬੈੱਡ ਤੇ ਪਿਆ ਆਪਣੀ ਚਾਦਰ ਨੂੰ ਇਕੱਠੀ ਕਰ ਦਿੰਦਾ ਸੀ, ਹੌਕੇ ਲੈਂਦਾ, ਇੰਨੀ ਤੋੜ ਲੱਗਦੀ ਸੀ, ਪਰ ਮੈਂ ਘਰ ਤੋਂ ਬਾਹਰ ਕਦਮ ਨਹੀਂ ਪੱਟਿਆ ਜੀ।
ਅੱਛਾ।
ਮਾਤਾ ਪਿਤਾ ਨੂੰ ਪਤਾ ਸੀ ਇਸ ਗੱਲ ਬਾਰੇ?
ਹਾਂਜੀ, ਇਸ ਗੱਲ ਦਾ ਉਹਨਾਂ ਨੂੰ ਪਤਾ ਸੀ ਜੀ, ਉਹ ਪਿਆਰ ਕਰਦੇ ਸੀ, ਉਹਨਾਂ ਨੇ ਵੀ ਬੜਾ।
ਕਿਤੇ ਇਲਾਜ ਵਾਸਤੇ ਵੀ ਲੈ ਕੇ ਗਏ?
ਨਹੀਂ ਜੀ, ਕਿਤੇ ਅਸੀਂ ਇਲਾਜ ਤੇ ਨਹੀਂ ਗਏ, ਬਸ ਸਿਰਫ ਮੇਰੇ ਕੋਲ ਗੁਟਕਾ ਸਾਹਿਬ ਸੀ, ਜੋ ਅੱਜ ਵੀ ਮੈਂ ਉਸੇ ਗੁਟਕਾ ਸਾਹਿਬ ਨੂੰ ਆਪਣੇ ਕੋਲ ਰੱਖਿਆ ਹੋਇਆ, ਜਿਸ ਤੋਂ ਮੈਂ ਬਾਣੀ ਪੜ੍ਹ ਕੇ ਮੈਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ ਜੀ।
ਹੂੰ ਹੂੰ।
ਤੇ ਮੇਰੇ ਤੁਸੀਂ ਯਾਰ ਦੋਸਤਾਂ ਨਾਲ ਸੰਪਰਕ ਕਰ ਸਕਦੇ ਹੋ ਕਿ ਮੇਰੀ ਡੋਜ਼ ਕਿੰਨੀ ਸੀ ਨਸ਼ੇ ਦੀ, ਹੱਦੋਂ ਵੱਧ ਮੇਰੀ ਡੋਜ਼ ਸੀ, ਪਰ ਮੈਂ ਇਹ ਬਾ ਪ੍ਰੂਫ ਦੱਸ ਸਕਦਾ ਕਿ ਮੈਂ ਬਾਣੀ ਦੇ ਨਾਲ ਹੀ ਨਸ਼ੇ ਤੋਂ ਦੂਰ ਹੋਇਆ।
ਅੱਛਾ,
ਮੈਨੂੰ ਕਿਸੇ ਮੈਡੀਕਲ ਦੀ ਹੋਰ ਲੋੜ ਨਹੀਂ ਪਈ, ਕਿਸੇ ਗੋਲੀ ਦੀ ਲੋੜ ਨਹੀਂ ਪਈ ਕਿ ਜਿਹਦੇ ਨਾਲ ਮੇਰਾ ਨਸ਼ਾ ਛੁੱਟ ਜਾਵੇ।
ਵਾਹ, ਬਹੁਤ ਅੱਛਾ ਜੀ।
ਤੇ ਇੱਕ ਮੈਂ ਹੋਰ ਜੀ ਉਦੋਂ ਬਾਅਦ ਦੇ ਵਿੱਚ ਲਿਖਣ ਦਾ ਸ਼ੌਂਕ ਸੀ।
ਹਾਂਜੀ।
ਦਾਸ ਨੇ ਬੜਾ ਕੁਝ ਪਹਿਲਾਂ ਕਹਾਣੀਆਂ ਕਵਿਤਾਵਾਂ ਲਿਖੀਆਂ, ਜੋ ਮੇਰੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨਾਂ ਨੇ ਉਸ ਨੂੰ ਲੈਮੀਨੇਸ਼ਨ ਕਰਵਾ ਕੇ ਸਕੂਲਾਂ ਦੇ ਵਿੱਚ ਲੱਗੀਆਂ ਨੇ।
ਹਾਂਜੀ।
ਮੇਰੀ ਖੁਦ ਦੀ ਬਚਪਨ ਦੀ ਫੋਟੋ ਅੱਜ ਵੀ ਸਕੂਲ ਦੇ ਵਿੱਚ ਲੱਗੀ ਆ।
ਵਾਹ ਜੀ।
ਤੇ ਅੱਜ ਜੋ ਦਾਸ ਦਾ ਲਿਖਣ ਦਾ ਵੱਖਰਾ, ਤੇ ਇਸ ਲਿਖਣ ਦੇ ਕਾਰਨ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਸਰਸੇ ਵਾਲੇ ਸਾਧ ਦੀ ਜੋ ਫਿਲਮ ਆਈ ਸੀ, ਦਾਸ ਨੇ ਉਸ ਤੇ ਇੱਕ ਕਵਿਤਾ ਬਣਾਈ ਸੀ, ਕਾਤਲ ਬਖੰਡੀ ਤੇ ਬਲਾਤਕਾਰੀ ਸਾਧ, ਜਿਹਦੇ ਵਿੱਚ ਪੰਜ ਸੱਤ ਦਿਨ ਪੁਲਿਸ ਲੱਭਦੀ ਵੀ ਰਹੀ ਅਤੇ ਬਾਅਦ ਦੇ ਵਿੱਚ ਜੇਲ੍ਹ ਵੀ ਦਾਸ ਨੂੰ ਹੋਈ ਤੇ ਉਹ ਕੱਟ ਕੇ ਆਏ ਜੇਲ੍ਹ ਜੀ।
ਹਾਂਜੀ। ਅੱਛਾ। ਅੱਛਾ ਜੀ। ਜੇ ਮੈਂ ਬੇਨਤੀ ਕਰਾਂ ਵੀ ਦੋ ਲਾਈਨਾਂ ਦੀਆਂ ਸਾਨੂੰ ਵੀ ਸੁਣਾਓ ਤਾਂ ਸੁਣਾ ਸਕਦੇ ਹੋ?
ਹਾਂਜੀ ਜ਼ਰੂਰ ਜੀ। ਉਹ ਸੰਗਤ ਜੀ ਬਾਈ ਮਿੰਟ ਦੇ ਵਿੱਚ ਕਵਿਤਾ ਲਿਖੀ ਗਈ ਸੀ, ਉਹਦੇ ਬੋਲ ਸੀ, ਲਾਸਟ ਬੋਲ ਨੇ ਜੀ, ਕਿ ਗੁਰੂ ਜੀ ਦੀ ਕਰਕੇ ਵਿਖਾਉਂਦਾ ਸੀ ਜੋ ਰੀਸ ਜੋ, ਅਸੀਂ ਵੀ ਲੁਕੋਈ ਬੈਠੇ ਸੀਨੇ ਵਿੱਚ ਚੀਸੋ, ਜਦੋਂ ਚੜ ਗਿਆ ਧੱਕੇ ਮੁੜ ਫੇਰ ਨਾ ਥਿਆਊ, ਕਾਤਲ ਬਖੰਡੀ ਤੇ ਬਲਾਤਕਾਰੀ ਸਾਧ ਹੁਣ ਫਿਲਮਾਂ ਬਣਾਊ। ਓਏ ਕਾਤਲ ਬਖੰਡੀ ਉਹ ਬਲਾਤਕਾਰੀ ਸਾਧ ਹੁਣ ਫਿਲਮਾਂ ਬਣਾਊ।
ਬਹੁਤ ਅੱਛਾ ਜੀ। ਭਾਈ ਸਾਹਿਬ ਜੀ, ਆਪ ਜੀ ਨੇ ਦੱਸਿਆ ਕਿ ਬਚਪਨ ਤੋਂ ਲਿਖਣ ਦਾ ਸ਼ੌਂਕ ਸੀ। ਪਹਿਲਾਂ ਵੀ ਮਤਲਬ ਸਿੱਖੀ ਬਾਣੇ ਦੇ ਵਿੱਚ ਆਉਣ ਤੋਂ ਪਹਿਲਾਂ ਉਦੋਂ ਵੀ ਧਾਰਮਿਕ ਜਾਂ ਸਮਾਜਿਕ ਹੀ ਲਿਖਦੇ ਸੀ ਤੇ ਜਾਂ ਕੁਝ ਲੱਚਰਪੁਣਾ ਵੀ ਉਸ ਸਮੇਂ ਮਾਈਂਡ ਜਿਹੜਾ ਸਾਡਾ ਆਪ ਜੀ ਦਾ ਚੱਲਦਾ ਸੀ ਉਧਰਲੇ ਪਾਸੇ ਵੀ?
ਹਾਂਜੀ ਖਾਲਸਾ ਜੀ, ਬਹੁਤ ਹੀ ਵਧੀਆ ਸਵਾਲ ਕੀਤਾ। ਜੇ ਅੱਜ ਗੁਰਸਿੱਖੀ ਲਾਈਨ ਦੇ ਵਿੱਚ ਬੈਠੇ ਆ ਜੀ, ਗੁਰਸਿੱਖਾਂ ਦੀ ਸੰਗਤ ਦੇ ਵਿੱਚ ਬੈਠੇ ਆ, ਮੈਂ ਜਿੰਨੇ ਵੀ ਦਾਸ ਨੇ ਉਸ ਟਾਈਮ Song ਲਿਖੇ ਸੀ ਜਾਂ ਗੀਤ ਲਿਖੇ ਸੀ, ਮੈਂ ਦੋ ਸ਼ਬਦ ਤੁਹਾਡੇ ਨਾਲ ਉਹ ਦੋ ਹਜ਼ਾਰ ਦੋ ਦੇ ਸਾਂਝ, ਸੌਰੀ ਜੀ ਸਤਾਨਵੇਂ ਦੇ, ਕਿਉਂਕਿ ਮੈਂ ਦਸਵੀਂ ਕਲਾਸ ਦੇ ਵਿੱਚ ਸੀ, ਸਤਾਨਵੇਂ ਦੇ ਵਿੱਚ ਮੈਂ ਚਾਰ ਸ਼ਬਦ ਲਿਖੇ ਸੀ ਕਿ ਅਸੀਂ ਸਿੱਖ ਹਾਂ, ਸਿੱਖੀ ਮਹਾਨ ਸਾਡੀ, ਅਸੀਂ ਸਿੱਖੀ ਲਈ ਮਰਨਾ ਜਾਣਦੇ ਹਾਂ, ਓਏ ਅਸੀਂ ਪੁੱਤ ਹਾਂ ਪੁੱਤਰਾਂ ਦੇ ਦਾਨੀ ਦੇ, ਕੰਮ ਚੰਗੇ ਹੀ ਕਰਨਾ ਜਾਣਦੇ ਹਾਂ।
ਹਾਂਜੀ। ਅੱਛਾ। ਹਾਂਜੀ। ਹਾਂਜੀ।
ਇਹ ਜੀ ਮੇਰੇ ਉੱਨੀ ਸਾਲ ਪਹਿਲਾਂ ਦੇ ਲਿਖੇ ਹੋਏ ਬੋਲ ਨੇ, ਜਿਸ ਟਾਈਮ ਕਿ ਮੈਨੂੰ ਪਤਾ ਨਹੀਂ ਸੀ ਕਿ ਸਿੱਖੀ ਕੀ ਹੈ ਤੇ ਕੀ ਇਤਿਹਾਸ ਆ ਸਾਡਾ।
ਵਾਹ ਜੀ। ਅੱਛਾ ਜੀ।
ਵੀ ਮੈਂ ਜੋ ਵੀ ਗਾਣੇ ਲਿਖੇ ਸੀ ਜੀ, ਕਦੇ ਇਸ ਹਿਸਾਬ ਨਾਲ ਨਹੀਂ ਸੀ ਕਿ ਅਸੀਂ ਨਹੀਂ ਸੁਣ ਸਕਦੇ ਜਾਂ ਉਹਦੇ ਵਿੱਚ ਕੋਈ ਐਸਾ ਸ਼ਬਦ ਹੋਵੇ ਜੋ ਜੋ ਅੱਜ ਦੇ ਸਿੰਗਰਾਂ ਨੇ ਪਾਇਆ ਹੋਇਆ।
ਹੂੰ।
ਤੇ ਉਸ ਟਾਈਮ ਵੀ ਵਾਹਿਗੁਰੂ ਦੀ ਕਿਰਪਾ ਸੀ ਜੀ, ਤੇ ਕੋਈ ਵੀ ਮਾੜਾ ਸ਼ਬਦ Song ਦੇ ਵਿੱਚ ਨਹੀਂ ਸੀ।
ਬਿਲਕੁਲ ਜੀ। ਕਲਮ ਤੁਹਾਡੀ ਵਧੀ ਵਧੀਆ ਹੀ ਚੱਲਦੀ ਰਹੀ ਸ਼ੁਰੂ ਤੋਂ।
ਕਿਰਪਾ ਜੀ, ਕਿਰਪਾ, ਕਿਰਪਾ ਜੀ। ਤੇ ਹੁਣ ਆ ਜੀ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਹੁਣ ਜਿੰਨੀਆਂ ਵੀ ਵਾਰਾਂ ਢਾਡੀ ਜਥੇ ਦੇ ਵਿੱਚ ਤੇ ਉਹ ਸਾਰੀਆਂ ਹੀ ਦਾਸ ਲਿਖਦਾ ਤੇ ਆਪ ਹੀ ਅਸੀਂ ਉਹ ਸਟੂਡੀਓ ਸਾਡੀਆਂ ਕਈ ਵਾਰਾਂ ਰਿਕਾਰਡ ਵੀ ਹੋਈਆਂ ਨੇ।
ਹਾਂਜੀ।
ਤੇ ਹੁਣੀ ਇੱਕ ਵਾਰ ਤੁਹਾਡੇ ਨਾਲ ਅਸੀਂ ਸਨਮੁਖ ਕਰਾਂਗੇ, ਥੋੜੇ ਸਮੇਂ ਦੇ ਵਿੱਚ ਨੈਟ ਤੇ ਆਊਗੀ ਕਿ ਕੌਣ ਦਾਨ ਕਰੂ ਮਾਤਾ ਗੁਜਰੀ ਦੇ ਦਾਨ ਦੀ ਹੈ।
ਬਹੁਤ ਅੱਛਾ। ਹਾਂਜੀ, ਵਾਹ ਜੀ ਵਾਹ।
ਤੇ ਵੀ ਸਾਰਾ ਕੁਝ ਆਪ ਹੀ ਲਿਖਣਾ ਜੀ, ਵਾਹਿਗੁਰੂ ਨੇ ਜੋ ਕਿਰਪਾ ਕੀਤੀ।
ਸੋ ਭਾਈ ਸਾਹਿਬ, ਏਵਨ ਪੰਜਾਬੀ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਆਪ ਜੀ ਦੇ ਰੂਬਰੂ ਹੋ ਰਹੇ ਹਨ ਭਾਈ ਗੁਰਪਿੰਦਰ ਸਿੰਘ ਜੀ Khalsa Mallahe Wala। ਆਓ ਗੱਲਾਂ ਬਾਤਾਂ ਦਾ ਸਿਲਸਿਲਾ ਅੱਗੇ ਜਾਰੀ ਕਰਦੇ ਹਾਂ। ਭਾਈ ਸਾਹਿਬ ਜੀ, ਆਪ ਜੀ ਨੇ ਦੱਸਿਆ ਕਿ ਢਾਡੀ ਜਥਾ ਬਣਾਇਆ ਦੋ ਬੱਚਿਆਂ ਨੂੰ ਨਾਲ ਲੈ ਕੇ, ਸਰੰਗੀ ਮਾਸਟਰ ਲੈ ਕੇ, ਤੇ ਮੈਂ ਜਾਣਨਾ ਚਾਹਾਂਗਾ ਕਿ ਢਾਡੀ ਜਥਿਆਂ ਦਾ ਅੱਜ ਕੱਲ੍ਹ ਜਿਹੜਾ ਰੁਝਾਨ ਆਪਾਂ ਨੂੰ ਦੇਖਣ ਨੂੰ ਮਿਲਦਾ ਸਾਡੇ ਸਿੱਖ ਸਮਾਜ ਦੇ ਵਿੱਚ ਥੋ ਬਹੁਤ ਘੱਟ ਹੈ। ਕੀਰਤਨ ਦਰਬਾਰ ਤਾਂ ਬੜੇ ਬੜੇ ਤਕਰੀਬਨ ਹਰ ਥਾਂ ਤੇ ਹੁੰਦੇ ਹੀ ਰਹਿੰਦੇ ਨੇ, ਪਰ ਢਾਡੀ ਦਰਬਾਰ ਨੇ ਜਿਹੜੇ, ਇਹ ਮੈਨੂੰ ਲੱਗਦਾ ਵੀ ਖਾਸ-ਖਾਸ ਮੇਲਿਆਂ ਦੇ ਉੱਤੇ ਹੀ, ਖਾਸ-ਖਾਸ ਥਾਵਾਂ ਤੇ ਹੀ ਸਜਦੇ ਨੇ।
ਬਿਲਕੁਲ
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਵੀ ਬਹੁਤ ਵਧੀਆ ਗੱਲ ਆ ਜੀ। ਢਾਡੀ ਜੱਥਾ, ਕਿਉਂਕਿ ਦਾਸ ਨੇ ਨਵਾਂ ਢਾਡੀ ਜੱਥਾ ਬਣਾਇਆ, ਪਰ ਕਮੀ ਸਾਡੀ ਢਾਡੀ ਜੱਥਿਆਂ ਦੀ ਇਹ ਰਹਿ ਗਈ ਹੈ ਜੀ, ਜੇ ਅਸੀਂ ਡੇਰੇ ਦੇ ਵਿੱਚ ਗਏ ਆ ਤਾਂ ਅਸੀਂ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਜਾਂ ਬਾਣੀ ਨੂੰ ਭੁੱਲ ਕੇ ਡੇਰੇਵਾਦ ਦਾ ਪ੍ਰਚਾਰ ਸ਼ੁਰੂ ਕਰ ਦਿੰਦੇ ਹਾਂ।
ਬਿਲਕੁਲ
ਫਿਰ ਉਹਨਾਂ ਨੂੰ ਢਾਡੀ ਨਹੀਂ, ਸਾਡੇ ਇਤਿਹਾਸ ਤੋਂ ਟੁੱਟ ਜਾਂਦੇ ਨੇ ਲੋਕ, ਉਹਨਾਂ ਦੀ ਵਿਚਾਰਧਾਰਾ ਹੀ ਉਹ ਧਾਰਨ ਕਰਦੇ ਨੇ। ਜਿੰਨੀ ਸੰਗਤ ਬੈਠੀ ਹੁੰਦੀ ਹੈ ਉਹ ਉਹਨਾਂ ਸਾਧਾਂ ਨੂੰ, ਉਹਨਾਂ ਪਖੰਡਵਾਦੀਆਂ ਨੂੰ ਹੀ ਅੱਗੇ ਰੱਖਦੇ ਨੇ, ਤੇ ਇਸ ਕਰਕੇ ਢਾਡੀ ਜੱਥਾਂ ਦਾ ਪਿਆਰ ਘਟਦਾ ਜਾ ਰਿਹਾ।
ਬਿਲਕੁਲ,
ਦਾਸ ਜਿੱਥੇ ਵੀ ਸਟੇਜ ਤੇ ਗਿਆ ਇੱਕ ਬੇਨਤੀ ਜ਼ਰੂਰ ਕਰਦਾ ਕਿ ਢਾਡੀ ਹੋਵੇ, ਰਾਗੀ ਹੋਵੇ, ਇਹਨਾਂ ਦਾ ਸਭ ਤੋਂ ਵੱਡਾ ਪ੍ਰਚਾਰ ਗੁਰਬਾਣੀ ਦਾ ਹੋਣਾ ਚਾਹੀਦਾ, ਕਿਉਂਕਿ ਇਸੇ ਲਾਈਨ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਸੁਣਿਆ ਜਾਂਦਾ ਜੀ।
ਹਾਂਜੀ,
ਤੇ ਸੰਗਤ ਜਿੰਨੀ ਵੀ ਹੁੰਦੀ ਆ ਨਿਮਰਤਾ ਦੇ ਨਾਲ ਦੋ ਘੰਟੇ ਚਾਰ ਘੰਟੇ ਜਿੰਨੇ ਘੰਟੇ ਦਾ ਦੀਵਾਨ ਹੁੰਦਾ, ਸੰਗਤ ਬੜੇ ਪਿਆਰ ਦੇ ਨਾਲ ਸਰਵਣ ਕਰਦੀ ਆ। ਪਰ ਉੱਥੇ ਜੇ ਸਾਡੇ ਬੋਲਾਂ ਦੇ ਵਿੱਚ ਗੁਰੂ ਸਾਹਿਬ ਦੀ ਗੱਲ ਹੋਊਗੀ, ਸਾਡੇ ਬੋਲਾਂ ਦੇ ਵਿੱਚ ਬਾਣੀ ਦੀ ਗੱਲ ਹੋਊਗੀ, ਸਾਡੇ ਬੋਲਾਂ ਦੇ ਵਿੱਚ ਸੱਚਾਈ ਹੋਊਗੀ, ਤਾਂ ਸੰਗਤ ਸਾਨੂੰ ਪਿਆਰ ਕੀ ਸੰਗਤ ਵੀ ਸਿੱਖੀ ਦੇ ਨਾਲ ਜੁੜੂਗੀ। ਪਰ ਜੇ ਸਾਡੇ ਉਹਨਾਂ ਬੋਲਾਂ ਦੇ ਵਿੱਚ ਪਖੰਡ ਦਾ ਸਾਥ ਹੋਊਗਾ, ਫਿਰ ਉਹਦੇ ਨਾਲ ਸਾਡੇ ਸਮਾਜ ਨੂੰ, ਸਾਡੀ ਕੌਮ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕੋਈ ਸੇਧ ਨਹੀਂ ਮਿਲ ਸਕਦੀ ਜੀ।
ਬਿਲਕੁਲ ਬਿਲਕੁਲ
ਇਹ ਵੀ ਢਾਡੀ ਜੱਥਿਆਂ ਦੇ ਵਿੱਚ ਬਹੁਤ ਵੱਡੀ ਕਮੀ ਹੈ ਕਿ ਉਹ ਸਮਾਂ ਨਹੀਂ ਦੇਖਦੇ ਜਾਂ ਉਹ ਸਿਰਫ ਬਾਬਾ ਦੇਖਦੇ ਨੇ, ਜਿਹਦਾ ਪ੍ਰਚਾਰ ਉਹ ਸਿੱਖੀ ਲਾਈਨ ਤੋਂ ਉਲਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹਦੀ ਬਹੁਤ ਵੱਡੀ ਘਾਟ ਪਈ ਹੈ ਕੌਮ ਨੂੰ ਜੀ।
ਬਿਲਕੁਲ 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 ਜੀ। ਗੁਰਮੁਖ ਪਿਆਰਿਓ, ਮੈਂ ਭਾਈ ਸਾਹਿਬ ਜੀ ਦੀ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ। ਸਾਡੇ ਪ੍ਰਚਾਰਕ, ਸਾਡੇ ਰਾਗੀ, ਸਾਡੇ ਢਾਡੀ ਕਥਾਵਾਚਕ ਕਈ ਥਾਂ ਤੇ ਦੇਖਣ ਨੂੰ ਮਿਲਦਾ ਵੀ ਜਿਸ ਡੇਰੇ ਤੇ ਗਏ ਗੁਰੂ ਦੀ ਵਿਚਾਰਧਾਰਾ ਸਾਈਡ ਤੇ ਰੱਖ ਕੇ ਉਸ ਡੇਰੇ ਦੇ ਮਾਲਕ ਬਾਬੇ ਦੇ ਗੁਣ ਗਾਈ ਜਾਂਦੇ ਨੇ, ਜਿੱਥੇ ਵੀ ਜਿੱਥੇ ਆ ਕੇ ਸਾਡੀ ਕੌਮ ਨੂੰ ਬੜਾ ਵੱਡਾ ਨੁਕਸਾਨ ਹੁੰਦਾ। ਤੇ ਜਿਹੜੀ ਅਨਪੜ੍ਹ ਸੰਗਤ, ਕੋਈ ਬੇਸਮਝ ਸੰਗਤ ਵਿੱਚ ਬੈਠੀ ਹੈ, ਪਰ ਉਹ ਤਾਂ ਫਿਰ ਉਸ ਬਾਬੇ ਨੂੰ ਗੁਰੂ ਬਣਾ ਕੇ ਬਹਿ ਜਾਂਦੇ ਨੇ ਵੀ ਇਹੀ ਸਭ ਕੁਝ। ਨਹੀਂ ਗੁਰਮੁਖ ਪਿਆਰਿਓ, ਸੱਚ ਦਾ ਪ੍ਰਚਾਰ, ਜਿੱਥੇ ਵੀ ਜਾਈਏ ਗੱਲ ਗੁਰੂ ਦੀ ਕਰੀਏ, ਸੱਚ ਦੀ ਕਰੀਏ, ਇਹੀ ਸੱਚਾ ਪ੍ਰਚਾਰ ਹੈ। ਤਾਂ ਹੀ ਸਾਡਾ ਮਾਣ ਸਨਮਾਨ ਸਮਾਜ ਦੇ ਵਿੱਚ ਹੋ ਸਕਦਾ, ਨਾਲੇ ਸਾਡੇ ਧਰਮ ਦਾ ਜਿਹੜਾ ਪ੍ਰਚਾਰ ਹੈ ਉਹ ਸਹੀ ਢੰਗ ਨਾਲ ਹੋ ਸਕਦਾ। ਸੋ ਭਾਈ ਸਾਹਿਬ ਜੀ, ਆਪ ਜੀ ਦੀਆਂ ਲਿਖੀਆਂ ਹੋਈਆਂ ਵਾਰਾਂ ਦੇ ਵਿੱਚੋਂ ਕੋਈ ਅਜਿਹੀ ਵਾਰ ਸਾਡੇ ਨਾਲ ਸਾਂਝੀ ਕਰੋ ਜਿਹੜੀ ਸੰਗਤ ਨੇ ਬਹੁਤ ਪਸੰਦ ਕੀਤੀ ਹੋਵੇ।
ਹਾਂਜੀ ਖਾਲਸਾ ਜੀ, ਆਪਣੇ ਕੌਮ ਦੇ ਵਿੱਚ ਦੋ ਹਜ਼ਾਰ ਪੰਦਰਾਂ ਸਾਨੂੰ ਇੱਕ ਐਸੀ ਗੱਲ ਦੇ ਗਿਆ ਜੋ ਸ਼ਾਇਦ ਅਸੀਂ ਕਦੇ ਨਹੀਂ ਭੁੱਲ ਸਕਦੇ, ਜੋ ਗੁਰੂ ਸਾਹਿਬ ਦੀ ਬੇਅਦਬੀ ਸਾਡੀ ਝੋਲੀ ਦੇ ਵਿੱਚ ਪਈ।
ਬਿਲਕੁਲ ਬਿਲਕੁਲ
ਅਸੀਂ ਆਪਦੇ ਆਪ ਨੂੰ ਬਹੁਤ ਵੱਡੇ ਪ੍ਰਚਾਰਕ ਸਮਝਦੇ ਹਾਂ, ਅਸੀਂ ਆਪਦੇ ਆਪ ਨੂੰ ਬੜਾ ਸਿੱਖੀ ਦੇ ਨਾਲ ਜੁੜੇ ਹੋਏ ਸਮਝਦੇ ਹਾਂ, ਪਰ ਜੋ ਸਮਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਦਾ ਆਇਆ, ਉਹ ਸ਼ਾਇਦ ਅਸੀਂ ਨਾ ਭੁੱਲ ਸਕੀਏ। ਤੇ ਉਸ ਸਮੇਂ ਆਪਣੀ ਜਥੇ ਦੀ ਪਹਿਲੀ ਵਾਰ ਰਿਕਾਰਡ ਹੋਈ ਜੀ ਕਿ ਅਸੀਂ ਬੜੇ ਹੋ ਗਏ ਕਮਜ਼ੋਰ ਵਾਜਾਂ ਵਾਲੇ।
ਬਿਲਕੁਲ
ਉਹਦੇ ਮੈਂ ਦੋ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ ਕਿ ਸਤਰਾਂ 'ਚ ਰੱਖਦੇ ਸੀ ਗੁਰੂਆਂ ਦੀ ਸ਼ਾਨ ਜੀ, ਗਲੀਆਂ 'ਚੋਂ ਅੰਗ ਮਿਲੇ ਵੇਖ ਕੇ ਹੈਰਾਨ ਜੀ।
ਵਾਹਿਗੁਰੂ।
ਆਪਣੇ ਹੀ ਕਰ ਗਏ ਨਾ ਹੋਰ ਵਾਜਾਂ ਵਾਲਿਆ, ਅਸੀਂ ਬੜੇ ਹੋ ਗਏ ਕਮਜ਼ੋਰ ਵਾਜਾਂ ਵਾਲਿਆ। ਮੋਢੀ ਬਣ ਬੈਠ ਗਏ ਨੇ ਚੋਰ ਵਾਜਾਂ ਵਾਲਿਆ, ਅਸੀਂ ਬੜੇ ਹੋ ਗਏ ਕਮਜ਼ੋਰ ਵਾਜਾਂ ਵਾਲਿਆ। ਤੇ ਇਹ ਸ਼ਬਦਾਂ ਨੂੰ ਜੀ ਸੰਗਤ ਨੇ ਬੜਾ ਪਿਆਰ ਦਿੱਤਾ ਤੇ ਦਾਸ ਨੂੰ ਵੀ ਲੱਗਿਆ ਕਿ ਜਥੇ ਪ੍ਰਤੀ ਜੋ ਬੇਅਦਬੀ ਦੇ ਇਹ ਸ਼ਬਦ ਸੀ, ਇਹ ਜ਼ਰੂਰ ਸੰਗਤ ਦੇ ਅੱਗੇ ਰੱਖੇ ਜਾਣ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਸਮਾਜ ਦੇ ਵਿੱਚ ਹੋਇਆ ਕੀ ਹੈ। ਪਰ ਇੱਕ ਗੱਲ ਮੈਂ ਚੈਨਲ ਜ਼ਰੀਏ ਹੋਰ ਵੀ ਤੁਹਾਨੂੰ ਸਾਂਝੀ ਕਰਨਾ ਚਾਹੁੰਦਾ ਤੁਹਾਡੇ ਨਾਲ ਕਿ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਇਸ ਚੀਜ਼ ਨੂੰ ਜੀ ਕਿ ਅੱਜ ਵੀ ਕਈ ਪਰਿਵਾਰਾਂ ਨੂੰ ਬੇਅਦਬੀ ਦਾ ਨਹੀਂ ਪਤਾ।
ਹਾਂਜੀ
ਉਹ ਕਮੀ ਕੀ ਆ ਕਿ ਸਾਡੇ ਪ੍ਰਚਾਰ ਵਿੱਚ ਕਮੀ ਆ, ਸਾਡੀ ਜਾਣਕਾਰੀ ਵਿੱਚ ਕਮੀ ਆ।
ਬਿਲਕੁਲ
ਜਾਂ ਪਿੰਡਾਂ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਤਾਂ ਬਹੁਤ ਸਾਰੇ ਨੇ, ਮੇਰੇ ਨਗਰ ਦੇ ਵਿੱਚ ਸੱਤ ਗੁਰਦੁਆਰਾ ਸਾਹਿਬ ਨੇ, ਪਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ, ਜੋ ਸਾਡੇ ਲਈ ਬਹੁਤ ਹੀ ਵੱਡਾ ਘਾਤਕ ਸਾਬਤ ਹੋ ਰਿਹਾ ਆਉਣ ਵਾਲੇ।
ਹਾਂਜੀ ਬਿਲਕੁਲ ਬਿਲਕੁਲ ਜੀ। ਗੁਰਦੁਆਰੇ ਵੱਡੇ ਵੱਡੇ ਅਸੀਂ ਬਣਾਤੇ, ਹਾਲ ਵੱਡੇ ਵੱਡੇ ਬਣਾਤੇ, ਕਰੋੜਾਂ ਰੁਪਈਆ ਬਿਲਡਿੰਗਾਂ ਤੇ ਲਾਤਾ, ਪਰ ਪ੍ਰਚਾਰਕ ਦੇ ਉੱਤੇ, ਪ੍ਰਚਾਰ ਦੇ ਉੱਤੇ ਤੇ ਪ੍ਰਚਾਰਕਾਂ ਦੇ ਉੱਤੇ ਨਹੀਂ ਖਰਚਾ ਸਾਡੀਆਂ ਕਮੇਟੀਆਂ ਕਰਨਾ ਚਾਹੁੰਦੀਆਂ। ਗ੍ਰੰਥੀ ਸਾਨੂੰ ਕਹਿੰਦੇ ਉਹ ਚਾਹੀਦਾ। ਇੱਕ ਤਾਂ ਮੈਂ ਸੁਣ ਕੇ ਹੈਰਾਨ ਹੋ ਗਿਆ ਕਿਸੇ ਪ੍ਰਬੰਧਕ ਦੇ ਬੋਲ, ਕਹਿੰਦੇ ਜੀ ਗ੍ਰੰਥੀ ਸਾਨੂੰ ਚਾਹੀਦਾ ਸਸਤਾ ਜਿਹਾ, ਸਵੇਰੇ ਭਾਵੇਂ ਰਹਿਰਾਸ ਕਰਦੇ, ਸ਼ਾਮੀ ਭਾਵੇਂ ਜਪਜੀ ਪੜ੍ਹਦੇ, ਪਰ ਗ੍ਰੰਥੀ ਕੋਈ ਦਿਓ ਇਹੋ ਜਿਹਾ।
ਸਸਤਾ ਹੈ ਜੀ ਬਾਈ।
ਏਦਾਂ ਦੀ ਤਾਂ ਸਾਡੇ ਪ੍ਰਬੰਧਕਾਂ ਦੀ ਸੋਚ ਹੋ ਗਈ। ਫਿਰ ਪ੍ਰਚਾਰ ਦੀ ਗੱਲ ਅਸੀਂ ਕਿੱਥੇ ਕਰਦੇ ਹਾਂ, ਕਿੱਥੇ ਅਸੀਂ ਦੇਖਦੇ ਹਾਂ ਵੀ ਪ੍ਰਚਾਰ ਹੋਊਗਾ? ਨਹੀਂ ਗੁਰਮੁਖ ਪਿਆਰਿਓ, ਅੱਜ ਬਿਲਡਿੰਗਾਂ ਤਾਂ ਠੀਕ ਹੈ ਗੁਰੂ ਘਰ ਦੀਆਂ ਬਣਾਤੀਆਂ ਵੱਡੀਆਂ ਵੱਡੀਆਂ, ਪਰ ਸਾਨੂੰ ਪ੍ਰਚਾਰ ਵੱਲ ਵੀ ਧਿਆਨ ਦੇਣਾ ਪਏਗਾ। ਨੱਬੇ ਪਰਸੈਂਟ ਗੁਰੂ ਘਰ ਸਾਡੇ ਆਪਣੇ ਨਿੱਜੀ ਕੰਮਾਂ ਵਾਸਤੇ ਬਣਾ ਲਏ, ਜਾਂ ਉੱਥੇ ਕਿਸੇ ਦਾ ਭੋਗ ਪਾਤਾ ਜਾਂ ਕਿਸੇ ਦਾ ਆਨੰਦ ਕਰਾਤੇ, ਆਹ ਦੋ ਕੰਮ ਹੀ ਰਹਿ ਗਏ। ਬਾਕੀ ਸਵੇਰੇ ਸ਼ਾਮ ਤਾਂ ਚਲੋ ਜੋ ਗ੍ਰੰਥੀ ਸਿੰਘ ਨੇ ਨਿਤਨੇਮ ਕਰਨਾ, ਉਸ ਤੋਂ ਇਲਾਵਾ ਕੋਈ ਪ੍ਰਚਾਰ ਨਹੀਂ, ਕੋਈ ਇੱਥੇ ਗੁਰਬਾਣੀ ਦੀ ਵਿਚਾਰ ਨਹੀਂ, ਜਿਹਦੇ ਕਰਕੇ ਸਾਡੀ ਕੌਮ ਨੂੰ ਇਹ ਘਾਟਾ ਸਹਿਣਾ ਪੈ ਰਿਹਾ। ਸੋ ਗੁਰਮੁਖ ਪਿਆਰਿਓ, ਗੁਰੂ ਸਾਹਿਬ ਨੇ ਗੁਰਦੁਆਰੇ ਬਣਾਏ ਸੀ, ਘਰ ਘਰ ਹੋਵੇ ਧਰਮਸ਼ਾਲ, ਹੋਵੇ ਕੀਰਤਨ ਸਦਾ ਵਸੋਵਾ। ਵੀ ਇਹ ਧਰਮਸ਼ਾਲ ਘਰ ਘਰ ਦੇ ਵਿੱਚ ਬਣੇ, ਘਰ ਘਰ ਦੇ ਵਿੱਚੋਂ ਪ੍ਰਚਾਰ ਹੋਵੇ, ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਨ। ਇਹਦੇ ਵੱਲ ਵੀ ਸਾਡੀਆਂ ਪ੍ਰਬੰਧਕ ਕਮੇਟੀਆਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਸੋ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ। ਤੇ ਇੱਕ ਗੱਲ ਮੈਂ ਹੋਰ ਜਾਂਦੇ ਜਾਂਦੇ ਆਪ ਜੀ ਤੋਂ ਪੁੱਛਣਾ ਚਾਹਾਂਗਾ ਕਿ ਜਦੋਂ ਆਪ ਜੀ ਦੀ ਸਿੱਖੀ ਸਰੂਪ ਦੇ ਵਿੱਚ ਨਹੀਂ ਸੀ, ਨਸ਼ਿਆਂ ਦੇ ਵਿੱਚ ਪੈ ਗਏ, ਉਸ ਤੋਂ ਬਾਅਦ ਜਦੋਂ ਸਿੰਘ ਸਜੇ ਅੰਮ੍ਰਿਤ ਛਕ ਕੇ, ਤੇ ਪਹਿਲੇ ਵਾਲਾ ਜੀਵਨ ਤੇ ਹੁਣ ਵਾਲਾ ਜੀਵਨ ਹੈ, ਇਹਦੇ ਤੁਸੀਂ ਅੰਤਰ ਕੀ ਕੱਢਿਆ, ਕੀ ਨਿਚੋੜ ਕੱਢਿਆ ਜੀ ਇਹਦਾ?
ਹਾਂਜੀ ਖਾਲਸਾ ਜੀ, ਇਹ ਇੱਕ ਇੱਜ਼ਤ ਇਨਸਾਨ ਲਈ ਸਭ ਤੋਂ ਵੱਡੀ ਅਣਖ ਇਨਸਾਨ ਦੀ ਸਭ ਤੋਂ ਵੱਡੀ ਗਹਿਣਾ ਬਣ ਜਾਂਦਾ ਜੀ।
ਬਿਲਕੁਲ ਜੀ,
ਜੋ ਸੰਗਤ ਨੇ ਦਾਸ ਦੇ ਇਸ ਪਹਿਰਾਵੇ ਨੂੰ, ਇਸ ਸਿੱਖੀ ਸਰੂਪ ਨੂੰ ਪਿਆਰ ਦਿੱਤਾ ਕਿ ਮੈਂ ਇਸ ਚੀਜ਼ ਨੂੰ ਕਦੇ ਨਹੀਂ ਭੁੱਲ ਸਕਦਾ ਜੀ।
ਹਰ ਇੱਕ ਪਰਿਵਾਰ ਦੇ ਨਾਲ ਐਸੇ ਤਰ੍ਹਾਂ ਦੇ ਨਾਲ ਕਿ ਜੇ ਬੱਚਾ ਤਾਂ ਉਹਦੇ ਲਈ ਮੈਂ ਬਾਪ ਦਾ ਫਰਜ਼ ਨਿਭਾਇਆ ਉਸ ਟਾਈਮ। ਮੈਨੂੰ ਇਸ ਹਿਸਾਬ ਦੇ ਨਾਲ ਇੱਕ ਭੈਣ ਨੇ ਮੈਨੂੰ ਵੀਰ ਦੇਖਿਆ ਉਸ ਟਾਈਮ। ਜਦੋਂ ਕਦੇ ਅਸੀਂ, ਮੈਂ ਤੁਹਾਡੇ ਨਾਲ ਗੱਲਾਂ ਕਰਨੀ ਕਿ ਹੁਣ ਜੋ ਸਾਡਾ ਕੰਮ ਹੈ, ਇੱਕ ਮੇਰੇ ਨਾਲ ਜੱਗੀ ਸਿੰਘ ਡੱਲਾ, ਪੁਸ਼ਪਿੰਦਰ ਸਿੰਘ ਡੱਲਾ, ਜਿਹੜੇ ਵੀਰਾਂ ਦੇ ਨਾਲ ਹੁਣ ਅਸੀਂ ਪਿੰਡਾਂ ਦੇ ਵਿੱਚ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਦੇਗ ਤੇਗ ਪੇਜ ਫੇਸਬੁੱਕ ਤੇ ਇੱਕ ਪੇਜ ਆਪਣਾ, ਉਹਦੇ ਥਰੂ ਅਸੀਂ ਸੰਗਤ ਦੇ ਨਾਲ ਵਿਚਰਦੇ ਹਾਂ ਤੇ ਜੋ ਪਿਆਰ ਸਾਨੂੰ ਸੰਗਤ ਦਿੰਦੀ ਹੈ ਤੇ ਉਹ ਮੇਰੇ ਵੀਰ ਵੀ ਹੈਰਾਨ ਹੋ ਜਾਂਦੇ ਨੇ ਕਿ ਇਹ ਸਿੱਖੀ ਸਰੂਪ ਨੂੰ ਇੰਨਾ ਪਿਆਰ, ਤੇ ਮੈਂ ਧੰਨ ਧੰਨ ਦਸ਼ਮੇਸ਼ ਪਿਤਾ ਦੀ ਦੇਣ ਨਹੀਂ ਦੇ ਸਕਦਾ ਕਿ ਜਿਨ੍ਹਾਂ ਨੇ ਸਾਨੂੰ ਐਸਾ ਸਰੂਪ ਦਿੱਤਾ, ਐਸੀ ਸਿੱਖੀ ਦਿੱਤੀ ਕਿ ਜਿਹਦੇ ਨਾਲ ਸਾਡੀ ਕੌਮ ਦੇ ਵਿੱਚ ਇੱਜ਼ਤ ਬਣੀ ਹੈ ਤੇ ਅਸੀਂ ਅਣਖ ਦੇ ਨਾਲ ਜੀਣ ਲੱਗੇ ਹਾਂ।
ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਆਪ ਜੀ ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ, ਆਪਣੇ ਜੀਵਨ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਬਹੁਤ ਸਾਰੀ ਜਾਣਕਾਰੀ ਦੀਆਂ ਗੱਲਾਂ ਵੀ ਸਾਨੂੰ ਆਪ ਜੀ ਨੇ ਦੱਸੀਆਂ। ਸਾਡੇ ਆਏ ਹੋਏ ਮਹਿਮਾਨ ਦਾ ਸਾਡੀ ਏਵਨ ਪੰਜਾਬੀ ਦੀ ਟੀਮ ਵੱਲੋਂ ਅਵਾਰਡ ਆਫ ਆਨਰ ਮੈਂ ਮੈਂ ਮੁੜ ਸਿੱਖੀ ਵੱਲ ਭੇਟ ਕੀਤਾ ਜਾਂਦਾ ਹੈ। ਕਿਰਪਾ ਕਰਕੇ ਪ੍ਰਵਾਨ ਕਰੋ ਜੀ। ਭਾਈ ਸਾਹਿਬ ਜੀ, ਜਾਂਦੇ ਜਾਂਦੇ ਬੇਨਤੀ ਕਰਾਂਗੇ ਸਾਡੇ ਦਰਸ਼ਕਾਂ ਨੂੰ ਆਪ ਜੀ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਖਾਲਸਾ ਜੀ, ਇੱਕ ਬੇਨਤੀ ਮੈਂ ਪੂਰੀ ਸੰਗਤ ਨੂੰ ਕਰਨਾ ਚਾਹੁੰਦਾ ਕਿ ਅਸੀਂ ਸਾਡੀਆਂ ਜਥੇਬੰਦੀਆਂ, ਸਾਡੀਆਂ ਕਮੇਟੀਆਂ, ਹਰ ਇੱਕ ਨਾਗਰਿਕ ਇਹ ਚਾਹੁੰਦਾ ਕਿ ਸਾਡਾ ਪੰਜਾਬ, ਸਾਡਾ ਭਾਰਤ ਨਸ਼ੇ ਤੋਂ ਮੁਕਤ ਹੋਵੇ, ਪਰ ਇਹਨੂੰ ਦਾਸ ਦੀ ਸੋਚਣੀ ਆ ਕਿ ਜੇ ਅਸੀਂ ਥੋੜਾ ਜਿਹਾ ਇਹ ਜਿਹੜੇ ਸਾਡੇ ਸਮਾਜ ਦੇ ਸਿੰਗਰ ਨੇ ਇਹਨਾਂ ਵੱਲ ਧਿਆਨ ਦੇ ਲਈਏ ਤਾਂ ਸਾਨੂੰ ਲੱਗਦਾ ਹੈ ਕਿ ਸਾਡੇ ਨੌਜਵਾਨਾਂ ਨੂੰ ਜਿਹੜੇ ਨਸ਼ਾ ਛੁਡਾਊ ਕੇਂਦਰ ਆ ਇਹਨਾਂ ਤੱਕ ਜਾਣ ਦੀ ਲੋੜ ਨਾ ਪਵੇ, ਜਾਂ ਕਿਸੇ ਪਿਓ ਨੂੰ ਜਾਂ ਮਾਂ ਨੂੰ, ਕਿਸੇ ਭੈਣ ਨੂੰ ਇਹ ਕਹਿਣ ਦੀ ਲੋੜ ਨਾ ਪਵੇ ਕਿ ਮੇਰਾ ਭਰਾ, ਮੇਰਾ ਪੁੱਤ ਨਸ਼ਾ ਕਰਦਾ। ਕਿਉਂਕਿ ਸਭ ਤੋਂ ਵੱਡਾ ਯੋਗਦਾਨ ਅੱਜ ਜੋ ਸਿੰਗਰਾਂ ਨੇ ਸਾਡੀ ਨੌਜਵਾਨ ਪੀੜ੍ਹੀ ਨੂੰ ਗਲਤ ਰਸਤੇ ਤੋਰਿਆ ਤੇ ਨਸ਼ਿਆਂ ਵੱਲ ਜੋੜਿਆ।
ਬਿਲਕੁਲ।
ਸੋ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਇੱਕ ਸੰਸਥਾ ਵੀ ਤਿਆਰ ਕਰ ਰਹੇ ਹਾਂ ਸਿੰਗਰਾਂ ਪ੍ਰਤੀ, ਵੀ ਉਸ ਦਾ ਹੀ ਅਸੀਂ ਧਿਆਨ ਦੇ ਲਈਏ ਤਾਂ ਸਮਾਜ ਦੇ ਵਿੱਚ ਸਾਡੀ ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ਿਆਂ ਤੋਂ ਮੁਕਤ ਕਰਵਾ ਲਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਸੋ ਗੁਰਮੁਖ ਪਿਆਰੇ, ਆਪ ਜੀ ਦੇ ਰੂਬਰੂ ਹੋ ਰਹੇ ਸਨ ਭਾਈ ਗੁਰਪਿੰਦਰ ਸਿੰਘ ਜੀ Khalsa Mallahe Wala, ਜੋ ਪਹਿਲਾਂ ਮਨਮੁਖਤਾ ਦੇ ਵਿੱਚ ਵਿਚਰਦੇ ਸਨ, ਪਰ ਸਤਿਗੁਰਾਂ ਦੀ ਕਿਰਪਾ ਹੋਈ ਹੁਣ ਬਤੌਰ ਢਾਡੀ ਜਥੇ ਦੇ ਨਾਲ ਸੰਗਤਾਂ ਦੀ ਪ੍ਰਚਾਰ ਦੇ ਲਈ ਸੇਵਾ ਵੀ ਕਰ ਰਹੇ ਹਨ। ਸੋ ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਨ, ਇਹਨਾਂ ਨੂੰ ਹੋਰ ਵੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਜਿਸ ਤਰ੍ਹਾਂ ਸਮਾਜ ਦੀਆਂ ਸੇਵਾਵਾਂ ਦੇ ਵਿੱਚ ਯੋਗਦਾਨ ਪਾ ਰਹੇ ਹਨ, ਸਿੱਖੀ ਪ੍ਰਚਾਰ ਦੇ ਕਾਰਜ ਕਰ ਰਹੇ ਹਨ, ਹੋਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਉਪਰਾਲੇ ਕਰ ਰਹੇ ਹਨ। ਸਤਿਗੁਰ ਪਾਤਸ਼ਾਹ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਇਹ ਸੇਵਾਵਾਂ ਇਹਨਾਂ ਪਾਸੋਂ ਲੈਂਦੇ ਰਹਿਣ। ਸੋ ਗੁਰਮੁਖ ਪਿਆਰੇ, ਆਸ ਕਰਦੇ ਹਾਂ ਅੱਜ ਦਾ ਸਾਡਾ ਪ੍ਰੋਗਰਾਮ ਆਪ ਜੀ ਨੂੰ ਬੇਹੱਦ ਪਸੰਦ ਆਇਆ ਹੋਵੇਗਾ। ਸਾਨੂੰ ਜਰੂਰ ਫੀਡਬੈਕ ਦਿਓ ਸਾਡੇ ਸਕਰੀਨ ਤੇ ਚੱਲ ਰਹੇ ਨੰਬਰਾਂ ਦੇ ਉੱਤੇ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਸਾਡਾ ਕੀਤਾ ਹੋਇਆ ਉਪਰਾਲਾ ਕਿੰਨਾ ਕੁ ਸਫਲ ਹੋ ਰਿਹਾ। ਸੋ ਗੁਰਮੁਖ ਪਿਆਰਿਓ, ਜੇਕਰ ਆਪ ਜੀ ਦੇ ਵਿੱਚੋਂ ਹੀ ਕੋਈ ਗੁਰਮੁਖ ਪਿਆਰਾ ਸਾਡੇ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੁੰਦਾ ਹੈ, ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਹੈ, ਤਾਂ ਸਾਡੇ ਨਾਲ ਜਰੂਰ ਸੰਪਰਕ ਕਰੋ। ਅਸੀਂ ਜ਼ਰੂਰ ਬੁਲਾਵਾਂਗੇ ਆਪਣੇ ਸਟੂਡੀਓ ਦੇ ਵਿੱਚ, ਗੱਲਾਂ ਕਰਾਂਗੇ ਆਪ ਜੀ ਦੇ ਜੀਵਨ ਦੇ ਉੱਤੇ। ਸੋ ਹੁਣ ਦਿਓ ਸਾਨੂੰ ਇਜਾਜ਼ਤ, ਅਗਲੇ ਹਫਤੇ ਫਿਰ ਮਿਲਾਂਗੇ ਕਿਸੇ ਹੋਰ ਗੁਰਮੁਖ ਪਿਆਰੇ ਦੇ ਨਾਲ। ਦਿਓ ਇਜਾਜ਼ਤ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।